ਲਓ ਜੀ, ਆਪਣਾ ਯਾਰ ਸੰਜੀਵ ਇੱਕ ਨਵੀਂ ਚੀਜ਼ ਲੈ ਕੇ ਆਇਆ ਤੇ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਇੱਧਰ ਉਹ ਆਪਣੇ ਬਲੌਗ ਤੇ ਦਿਖਾ ਵੀ ਰਿਹਾ।
ਕੀ ਹਾਲ ਹੈ ਬੱਬੂ ਵੀਰੇ?
ਠੀਕ ਆ ਵੀਰੇ।
ਤੇ ਆਪਾਂ ਤੁਹਾਨੂੰ ਇਹ ਸਾਰਾ ਕੁਝ
ਇਹ ਆਪਣਾ ਚੈਨਲ ਵੀ ਆ, ਆਜ਼ਾਦ ਪੰਜਾਬ ਚੈਨਲ।
ਕੀ ਕੀ ਹੁੰਦਾ ਹੈ ਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਵਰਤੀ ਜਾਂਦੀ ਹੈ ਤੇ ਪਾਣੀ ਦਾ ਕੀ ਕੀ ਫਾਇਦਾ ਹੈਗਾ। ਹੋਰ ਵੀਰੇ, ਕਿਵੇਂ ਆ?
ਵਧੀਆ। ਵੀਰੇ, ਕੀ ਚੀਜ਼ ਲਿਆਂਦੀ ਇਹ ਨਵੀਂ?
ਇਹ ਬਸ ਇੱਕ ਟੋਲਾ ਲਿਆਂਦਾ ਵੀਰੇ, ਦੇਖ ਆਹ ਹੈਗਾ kangen water machine.
Change your water, ਮਤਲਬ ਵੀ ਪਾਣੀ ਚੇਂਜ ਕਰਨ ਖਾਤਰ ਤੇ ਚੇਂਜ your life.
Ki machine ਕਹੇ ਜੀ ਆ ਦੇਖ, ਆਹ ਮਸ਼ੀਨ ਨਿੱਕੀ ਜੀ।
ਤੇ ਇਹਦੇ ਬਾਰੇ ਇੱਕ ਮਿੰਟ ਮੈਂ ਤੁਹਾਨੂੰ ਮਾਈਕ ਦਿੰਦਾ ਤੇ ਇਹਨੂੰ ਹੁਣ ਇਹ ਖੁੱਲ੍ਹ ਕੇ ਡਿਟੇਲ ਬਾਰੇ ਦੱਸੋ ਵੀ ਕੀ ਚੀਜ਼ ਆ।
ਡਿਟੇਲ 'ਚ ਗੱਲ ਡਿਟੇਲ 'ਚ ਗੱਲ ਇਹ ਹੈ ਵੀਰੇ, ਅੱਜ ਕੱਲ ਸਾਰਾ ਪ੍ਰਦੂਸ਼ਣ ਹੋ ਗਿਆ ਸਾਰੇ ਪਾਸੇ।
ਕੀ ਫਾਇਦੇ ਨੇ।
ਆਪਾਂ ਜ਼ੋਰ ਲਾ ਲੈਂਦੇ ਹਾਂ, ਫਿਲਟਰ ਲਾ ਲੈਂਦੇ ਹਾਂ, ਫਿਰ ਕਹਿੰਦੇ ਫਿਲਟਰ ਦਾ ਪਾਣੀ ਖਰਾਬ ਆ ਜੀ, ਸਾਡੇ ਗੋਡੇ ਦੁਖਦੇ ਆ, ਸਾਡੇ ਮੋਢੇ ਦੁਖਦੇ। ਫਿਲਟਰ ਘਰੇ ਲੱਗੇ, ਕੰਧਾਂ ਤੇ ਟੰਗੇ ਪਏ ਨੇ, ਪਰ ਉਹ ਫਿਰ ਵੀ ਉਹ ਪੀਂਦੇ ਨਹੀਂ, ਪਾਣੀ ਨਹੀਂ ਪੀਂਦੇ। ਕਿਉਂ? ਕਿਉਂਕਿ ਪਾਣੀ ਉਹਨੇ ਸਾਰਾ ਕੁਝ ਕੱਢ ਦਿੰਦਾ, ਵਿੱਚ ਕੁਝ ਰਹਿੰਦਾ ਹੀ ਨਹੀਂ। ਇਹ ਸਾਰਾ pH, ORP ਤੇ TDS ਸਾਰਾ ਕੰਟਰੋਲ ਕਰਕੇ ਦਿੰਦਾ ਗਾ, ਸਹੀ ਕਰਦਾ ਗਾ। ਤੈਨੂੰ ਇੱਕ ਹੋਰ ਵੀ ਗੱਲ ਦੱਸ ਦਿੰਦਾ, ਜਿੰਨੇ ਸੈਲੀਬ੍ਰਿਟੀ ਨੇ ਸਾਰੇ ਤਕੜੇ ਤਕੜੇ, ਤੂੰ ਐ ਮੰਨ ਲਾ ਵੀ ਇਹੀ ਪਾਣੀ ਪੀਂਦੇ ਨੇ, ਇੱਥੋਂ ਹੀ ਪਾਣੀ ਕੱਢ ਕੇ ਪੀਂਦੇ ਨੇ ਉਹ। 1500 2000 ਦੀ ਬੋਤਲ ਵਿਕਦੀ ਆ, ਜਿਹੜੀ ਕਿ ਆਪਾਂ ਮਸ਼ੀਨ ਘਰੇ ਮਸ਼ੀਨ ਹੀ ਲਿਆਂਦੀ। ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਸੋਨੇ ਦਾ ਅੰਡਾ ਨਹੀਂ ਖਰੀਦਦੇ, ਹੁਣ ਮੁਰਗੀ ਲੈ ਲਈ, ਮੁਰਗੀ ਲੈ ਲਈ। ਹੁਣ ਆਪਾਂ ਇਹ ਬਸ ਇਹ ਤੋਂ ਪਾਣੀ ਕੱਢਣਾ, ਪੀਣਾ। ਬੈਨੀਫਿਟ ਕੀ ਨੇ, ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ ਬੈਨੀਫਿਟ ਹੁੰਦੇ ਕੀ ਨੇ। ਤੇ ਪਰ ਇਹ ਥੋੜਾ ਜਿਹਾ ਦੱਸ ਦਿੰਦਾ, ਤੇ ਕਿਸੇ ਨੂੰ ਸ਼ੂਗਰ ਹੋਵੇ, ਗਠੀਆ ਹੋਵੇ, ਸਾਹ ਚੜ੍ਹਦਾ ਹੋਵੇ ਜਾਂ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਛਾਈਆਂ ਪੈ ਜਾਣ, ਉਹਦੇ ਵਾਸਤੇ ਇਹ ਮਸ਼ੀਨ ਪੂਰੀ ਕੰਮ ਕਰਦੀ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਇਹ ਮੈਂ ਆਪਦੇ ਜਵਾਕ ਲਈ ਲੈਤੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਨਿੱਕਾ ਜਿਹਾ ਬੱਚਾ ਹੈ 2.5 ਸਾਲ ਦਾ, ਮੈਨੂੰ ਐ ਵੀ ਉਹ ਅੱਜ ਤੋਂ ਇਹਦਾ ਪਾਣੀ ਪੀਵੇ, ਫਿਰ ਇਹੀ ਪਾਣੀ ਪਿਲਾਇਆ ਕਰਾਂਗੇ ਵੀ ਕੋਈ ਨੁਕਸ ਪਵੇ ਨਾ। ਹੁਣ ਇਹ 'ਚ ਮੈਂ ਵੀਡੀਓ ਬਣਾਈ ਆ, ਅਨਬਾਕਸਿੰਗ ਕੀਤੀ, ਇਹ 'ਚ ਬਹੁਤ ਸਮਾਨ ਆ, ਦੇਖ ਲਾ, ਬਹੁਤ ਸਮਾਨ ਨਿਕਲਿਆ। ਤੇ ਇੱਕ ਹੋਰ ਵੀ ਗੱਲ, ਇਹ 'ਚ ਕੋਈ ਖਰਚਾ ਖੁਰਚਾ ਨਹੀਂ, ਬਾਅਦ 'ਚ ਕੋਈ ਖਰਚਾ ਨਹੀਂ ਪੈਂਦਾ ਹੈਗਾ ਤੇ ਸਾਰਾ ਕੁਝ ਇਹਦੇ ਵਿੱਚ ਹੀ ਨਿਕਲਦਾ ਹੈਗਾ। ਜੇ ਕੋਈ ਸਰਵਿਸ ਕਰਨੀ ਆ, ਕੋਈ ਸਰਵਿਸ ਨਹੀਂ, ਬਸ ਆਪ ਹੀ ਸਰਵਿਸ ਕਰਨੀ, ਆਪ ਹੀ ਮਸ਼ੀਨ ਤੇ ਬੋਲ ਕੇ ਦੱਸਦੀ ਆ ਇਹ ਵੀ ਭਾਈ ਸਰਵਿਸ ਦੀ ਟਾਈਮ ਹੋ ਗਿਆ, ਸਰਵਿਸ ਕਰ ਲਓ। ਫਿਰ ਆਪਾਂ ਸਰਵਿਸ ਕਰਦੇ। ਸਰਵਿਸ ਵਾਸਤੇ ਆ ਦੇਖੋ, ਆ ਪਾਊਚ ਜਿਹੇ ਨਿਕਲੇ ਹੋਏ ਨੇ, ਸਰਵਿਸ ਵਾਸਤੇ ਨਿਕਲੇ ਨੇ।
ਮੈਂ ਆਹੀ ਚੀਜ਼ ਪੁੱਛਣੀ ਚਾਹੁੰਦਾ ਤੈਨੂੰ ਵੀਰੇ ਵੀ ਕੀ ਚੀਜ਼ਾਂ ਜਿਹੜੇ ਆ, ਜਿਵੇਂ ਬੋਤਲ ਦਿੱਤੀ ਇੱਕ।
ਹਾਂ, ਇਹ ਮੈਨੂੰ ਥੋੜਾ ਥੋੜਾ ਇਹਦੇ ਬਾਰੇ ਪਤਾ, ਆਪਣਾ ਕਿਹੜਾ ਕਿਹਨਾਂ ਤੋਂ ਆਪਾਂ ਕਿਹਨਾਂ ਰਾਹੀਂ ਮੰਗਵਾਈ ਹੈ, ਇਸ ਨੂੰ ਦੱਸਦਾ, ਜਾਪਾਨ ਤੋਂ ਆਈ ਆ, ਪਰ ਇੱਥੇ ਬਰਨਾਲੇ ਦੇ ਵਿੱਚ ਇੱਕ ਮੁੰਡਾ ਹੈਗਾ ਗਾ, ਆਪਣਾ ਭਰਾ ਹੀ ਆ ਦੇਵ, ਉਹਦੇ ਰਾਹੀਂ ਆਈ ਆ ਇਹ। ਹੁਣ ਕਿਹੜਾ ਦੇਵ ਬਾਈ ਆ, ਉਹ ਕੀ ਦੱਸੂਗਾ ਵੀ ਕੀ ਕੀ ਆ, ਮੈਨੂੰ ਥੋੜਾ ਥੋੜਾ ਪਤਾ। ਆਹ ਦੇਖੋ, ਆਹ ਤਾਂ ਸਰਵਿਸ ਵਾਸਤੇ ਆ। ਇਹ ਆਹ ਕਿਹੜੀਆਂ ਹੈਗੀਆਂ ਨੇ ਕਸਣ ਵਾਲਾ ਸਿਸਟਮ, ਇਹਨੂੰ ਜਦੋਂ ਪਾਣੀ ਦੇਣਾ ਗਾ ਆਪਾਂ ਪਾਈਪਾਂ ਹਨਾ, ਮੋਟਰ ਲੱਗਣੀ ਆ, ਉਹਦੇ ਵਾਸਤੇ ਆ। ਆਹ ਵੀ ਇਹਦੇ ਵਿੱਚ ਪੈਂਦਾ ਗਾ ਪਾਰਟ ਜੀ ਹਨਾ, ਕਿਹੜਾ ਦੇਖਣ ਨੂੰ ਲੱਗਦਾ ਕੈਮਰਾ ਜਿਹਾ ਨਾ। ਪਹਿਲਾਂ ਤਾਂ ਮੈਨੂੰ ਜਦੋਂ ਮੈਂ ਖੋਲ੍ਹਿਆ ਸੀ, ਮੈਂ ਅੱਖ ਲਾ ਲਾ ਦੇਖੀ ਜਾਵਾਂ, ਮੈਂ ਕਿਹਾ ਕਿਤੇ ਫੋਟੋ ਫੋਟੋ ਕਰੂ ਇਹ ਕੋਈ ਸਿਸਟਮ, ਪਰ ਫੋਟੋ ਫੋਟੋ ਵਾਲਾ ਸਿਸਟਮ ਨਹੀਂ ਹੈਗਾ ਇਹ। ਇਹ ਤਾਂ ਬਸ ਇੱਕ ਇਹਦੇ ਵਿੱਚ ਹੀ ਲੱਗਦਾ ਲਿਖਿਆ ਟੈਬ, ਮਤਲਬ ਟੂਟੀ, ਇਹ ਤਾਂ ਲਿਖਿਆ ਹੋਇਆ ਨਾ, ਆਹ ਸਾਰਾ ਕੁਛ ਇਹਦਾ ਹੀ ਆ ਸਮਾਨ। ਤੇ ਇਹ ਆਹ ਬੋਤਲ ਜੀ ਇਹਦੇ ਵਿੱਚ ਪੈਂਦੀ ਆ, ਮੰਨ ਲਓ ਇਹਦੇ ਪਾਣੀ ਹੁੰਦੇ ਨੇ, ਸੱਤ ਤਰ੍ਹਾਂ ਦਾ ਪਾਣੀ ਕੱਢਦੀ ਆ ਇਹ।
ਠੀਕ ਹੈ।
ਸੱਤ ਤਰ੍ਹਾਂ ਅਲੱਗ-ਅਲੱਗ ਪਾਣੀ, ਮੰਨ ਲਓ ਕਿਸੇ ਨੂੰ ਕੋਈ ਮੰਨ ਲਓ ਕੈਂਸਰ ਹੋ ਗਿਆ, ਕੈਂਸਰ ਵੀ ਆ ਮੈਂ ਨੈਗੇਟਿਵ ਹੁੰਦਾ ਦੇਖਿਆ ਹੈਗਾ, ਸੱਤ ਤਰ੍ਹਾਂ ਦਾ ਪਾਣੀ ਕੱਢਦੀ ਆ। ਦੇਖੋ ਕਿਹੜੀ ਮਰਜ਼ੀ ਸੁੱਚ ਦੱਬੋਗੇ, ਪਾਣੀ ਕੱਢੂਗੀ। ਤੇ ਕਈ ਤਰ੍ਹਾਂ ਦੇ ਮਾਡਲ ਆਉਂਦੇ।
ਮਤਲਬ ਇਹ ਆਪਾਂ ਚਾਹ ਪਾਣੀ ਖਾਤਰ ਵੀ ਇਹਦੇ ਵਿੱਚ ਵਰਤਣਾ?
ਹਾਂ, ਚਾਹ ਸਾਰੇ ਕਾਸੇ ਲਈ ਵੀਰੇ। ਜੇ ਮਤਲਬ ਕੋਈ ਸਬਜ਼ੀ ਘਰੇ ਆਪਾਂ ਲਿਆਂਦੀ, ਉਹ ਚ ਪੈਸਟੀਸਾਈਡ ਤਾਂ ਹੈਗਾ ਹੀ ਆ ਨਾ, ਆਪਾਂ ਨੂੰ ਕੀ ਪਤਾ ਕੌਣ ਕਿੱਥੇ ਬਣਾਉਂਦਾ ਹੈਗਾ।
ਤੇ ਜੇ ਆਪਾਂ ਵਿੱਚ ਕਹਿੰਦੇ ਵੀ ਅਸੀਂ ਪੈਸਟੀਸਾਈਡ ਤੇ ਕੋਈ ਸਪਰੇਅ ਨਹੀਂ ਕੀਤੀ, ਮੰਨ ਲਓ ਕਿਹੜਾ ਖੇਤੀ ਕਰਦਾ ਨਾ, ਉਹ ਕਹਿੰਦਾ ਵੀ ਮੈਂ ਤਾਂ ਸਬਜ਼ੀਆਂ ਅੱਡ ਲਾਈਆਂ ਨੇ ਬੇਲਾਂ, ਅਸੀਂ ਤਾਂ ਸਪਰੇਅ ਕਰਦੇ ਨਹੀਂ ਹੈਗੇ, ਪਰ ਉਹ ਧਰਤੀ ਵਿੱਚ ਦੀ ਸਪਰੇਅ ਤਾਂ ਆ ਰਹੀ ਹੈ ਵੀਰੇ। ਹੁਣ ਆਪਾਂ ਨਹੀਂ ਕਰਦੇ, ਗਵਾਂਢੀ ਤਾਂ ਕਰ ਹੀ ਰਿਹਾ ਨਾ। ਉਹਨੂੰ ਬਸ ਸਬਜ਼ੀ ਨੂੰ ਲਿਆਓ, ਰੱਖੋ, ਇਹਦਾ 11 pH ਦਾ ਪਾਣੀ ਕੱਢੋ, ਉਹਦੇ ਵਿੱਚ ਪਾ ਕੇ ਰੱਖ ਦਿਓ ਅੱਧੇ ਘੰਟੇ ਲਈ। ਅੱਧੇ ਘੰਟੇ ਲਈ ਕੱਢੋਗੇ, ਤੁਹਾਨੂੰ ਪਾਣੀ ਦੱਸੂਗਾ ਵੀ ਹਾਂ ਕਿੰਨੀ ਸਪਰੇਅ ਕੱਢਤੀ। ਚੰਗੀ ਤਰ੍ਹਾਂ ਧੋ ਕੇ ਖਵਾਓ, ਬੱਚਿਆਂ ਨੂੰ ਖਵਾਓ, ਠੀਕ ਆ, ਪਾਣੀ ਪੀਓ ਉਹਦਾ। ਤੇ ਇਹ ਜਦੋਂ ਪਾਣੀ ਬੱਚਾ ਪੀਂਦਾ, ਕਹਿੰਦੇ ਹੁਣ 2.5 ਸਾਲ ਦਾ ਮੇਰਾ ਬੱਚਾ, ਤੁਹਾਨੂੰ ਕਿਹਾ, ਉਹ ਪਾਣੀ ਅੱਜ ਤੋਂ ਪੀਣ ਲੱਗਦਾ ਜਾਂ 11 ਸਾਲਾਂ ਦਾ ਹੋਊਗਾ ਤੇ ਬਰਾਬਰ 11 ਸਾਲ ਦਾ ਬੱਚਾ ਬਿਠਾ ਕੇ ਦਿਖਾ ਦੂ, ਇੰਨਾ ਦਿਮਾਗ ਤੇਜ਼ ਕਰਦੀ ਹੈ ਇਹ।
ਤੇ ਇਹ ਵੀ ਜਿਹੜੀ ਬੋਤਲ ਸਾਰੀ ਪੈ ਜਾਂਦੀ ਹੈ ਕਿ ਕੁਛ ਇਹਦੀ ਲਿਮਟ ਆ?
ਨਹੀਂ ਨਹੀਂ, ਇਹ ਮੇਰੇ ਹਿਸਾਬ ਨਾਲ ਸਾਰੀ ਪੈਂਦੀ ਆ, ਇਹ ਇੱਕ ਵਾਰ 'ਚ ਸਾਰੀ ਪੈਂਦੀ ਆ। ਰੇਟ ਵੀ ਤੋਂ ਬਾਹਲਾ ਨਹੀਂ ਹੈਗਾ, 240 ਰੁਪਏ ਦੀ ਆ। ਇਹ ਖਤਮ ਵੀ ਨਹੀਂ ਛੇਤੀ ਹੁੰਦੀ। ਇਹ ਜਦੋਂ 11 pH ਦਾ ਪਾਣੀ ਕੱਢਦੇ ਆ, ਉਦੋਂ ਇਹ ਮਾੜੀ ਮਾੜੀ ਵਰਤੀ ਜਾਂਦੀ ਆ, ਮਤਲਬ ਐਮ ਵਾਲਾ ਤੇ ਉਦੋਂ ਵਰਤੀ ਜਾਂਦੀ ਆ। ਤੇ ਦੂਜੇ ਪਾਣੀ ਕੱਢਣ ਕਿਵੇਂ 11 ਤੋਂ ਬਾਅਦ 7 ਦਾ ਕੱਢਦੀ ਆ, 8.5 ਦਾ ਕੱਢਦੀ ਆ, 9 pH। ਹੁਣ ਜਿਹੜੇ ਵੀਰ ਵੀਡੀਓ ਦੇਖਦੇ ਨੇਗੇ, ਉਹਨੂੰ ਇਹ ਚੀਜ਼ ਦਾ ਪਤਾ ਹੈਗਾ pH ਬਾਰੇ, ਉਹ ਤਾਂ ਸਮਝ ਹੀ ਗਏ ਵੀ pH ਹੁੰਦਾ ਕੀ ਆ। ਸੋ ਇੱਕ ਉਹਦਾ ਤਾਂ ਕਿਹੜਾ ਕੋਲਡ ਡਰਿੰਕ ਹੁੰਦਾ, ਉਹ ਚ ਹੁੰਦਾ ਹੈਗਾ ਆਹ 2 pH ਦਾ, 2.5 pH ਦਾ, ਯਾਨੀ ਕਿ ਜਿਹੜਾ ਪੂਰਾ ਰੈੱਡ ਹੁੰਦਾ ਆਪਾਂ ਪੀਂਦੇ ਆ, ਇਹ ਐਸਿਡਿਕ ਪਾਣੀ ਹੁੰਦਾ ਇਹ। ਇਹ ਆਪਾਂ ਇਹਦੇ ਚ ਵੀ ਨਿਕਲਦਾ। ਇਹ ਕਿਵੇਂ ਨਿਕਲਦਾ? ਜਦੋਂ ਆਪਾਂ 11 pH ਦਾ ਕੱਢਾਂਗੇ ਤੇ ਨਾਲ ਇਹ ਨਿਕਲੂਗਾ 2 ਦਾ, ਠੀਕ ਹੈ, 2.5 ਦਾ। ਤੇ ਉਦੋਂ ਬਾਅਦ ਚ ਉਹ ਪਾਣੀ ਆਪਾਂ ਹੱਥ ਧੋਣ ਲਈ ਵਰਤ ਸਕਦੇ ਹਾਂ, ਮੂੰਹ ਧੋਣ ਲਈ ਵਰਤ ਸਕਦੇ ਹਾਂ, ਨਹਾਉਣ ਲਈ ਵਰਤ ਸਕਦੇ ਹਾਂ, ਬਸ ਪੀਣ ਲਈ ਨਹੀਂ। ਆਈਆਂ ਸਾਰੇ ਇਹ ਬਿਊਟੀ ਵਾਟਰ ਕਹਿੰਦੇ ਨੇ ਕਿਹੜੇ ਵਾਪਸ ਨਿਕਲਦੇ ਨੇਗੇ। ਆਪਾਂ ਉਹ ਪਾਣੀ ਵੇਸਟ ਕੋਈ ਨਹੀਂ। ਨਹੀਂ ਵਾਲਾ ਕਹਿੰਦਾ ਨਾ, ਮੈਂ ਇੱਕ ਕਿਹੜਾ ਵੀਡੀਓ ਜੀ ਦੇਖੀ ਸੀ, ਉਹ ਚ ਕਹਿੰਦਾ ਵੀ ਤੁਸੀਂ ਸਾਨੂੰ ਜੱਟਾਂ ਨੂੰ ਕੀ ਕਹੋਗੇ ਵੀ ਪਾਣੀ ਖਰਾਬ ਕਰਦੇ ਹੋ ਤੁਸੀਂ ਤਾਂ ਆਪ, ਕਹਿੰਦਾ ਵੀ ਮਾੜਾ ਬਾਥਰੂਮ ਕਰਕੇ 2.5 ਲੀਟਰ ਪਾਣੀ ਡੋਲ੍ਹ ਦਿੰਦੇ ਹੋ। ਪਰ ਇਹ ਚ ਪਾਣੀ ਵੇਸਟਿੰਗ ਜਾਂਦੀ ਨਹੀਂ ਵੀਰੇ। ਜਿੰਨੀ ਵੀ ਪਾਣੀ ਨਿਕਲਦਾ, ਉਹਦੇ ਨਾਲ ਤੁਸੀਂ ਪੋਚੇ ਲਾ ਸਕਦੇ ਹੋ, ਠੀਕ ਹੈ, ਨਹਾ ਸਕਦੇ ਹੋ, ਤੇ ਉਹ ਸਾਰਾ ਪਾਣੀ ਉਹ ਅੱਡ ਪਾਈਪ 'ਚ ਨਿਕਲਦਾ ਤੇ ਉਹ ਅਲੱਗ ਹੀ ਰੱਖਣਾ ਗਾ ਆਪਾਂ, ਠੀਕ ਹੈ, ਕੋਈ ਵੇਸਟਿੰਗ ਖਰਾਬ ਨਹੀਂ ਹੁੰਦਾ। ਤੇ ਜਦੋਂ ਆਪਾਂ ਚਲਾਤੀ, ਆਪਾਂ ਤੁਹਾਡੇ ਬਲੌਗ ਰਾਹੀਂ ਦੱਸਾਂਗੇ ਵੀ ਜ਼ਰੂਰ ਵੀ ਇਹ ਪਾਣੀ ਦਾ ਕੀ ਕੀ ਕੰਮ ਹੋਇਆ ਤੇ ਕਿੱਥੇ ਕਿੱਥੇ ਰਿਜ਼ਲਟ ਮਿਲੇ ਨੇ, ਆਪਾਂ ਤੁਹਾਨੂੰ ਉਹ ਵੀ ਸ਼ੇਅਰ ਕਰਾਂਗੇ। ਤੇ ਸਾਨੂੰ ਹਜੇ ਥੋੜ੍ਹਾ ਥੋੜ੍ਹੀ ਜਾਣਕਾਰੀ ਜਿੰਨੀ ਕੁ ਹੈਗੀ ਸੀ, ਉਹ ਆਪਾਂ ਦੇਤੀ ਤੁਹਾਨੂੰ। ਤੇ ਕੋਈ ਹੋਰ ਕੁਛ ਜੇ ਪੁੱਛਣਾ ਤਾਂ ਦੱਸ ਦਿਓ, ਆਪਾਂ ਦੱਸ ਦਿੰਦੇ ਤੁਹਾਨੂੰ।
ਬਾਕੀ ਆਪਾਂ ਇਹਨੂੰ ਫਿਟਿੰਗ ਕਰਕੇ ਵੀ ਦਿਖਾਵਾਂਗੇ ਨਾ ਵੀ ਕਿਵੇਂ ਇਹਦਾ ਪ੍ਰੋਜੈਕਟ ਆ।
ਹਾਂ, ਫਿਟਿੰਗ ਕਰਾਂਗੇ ਸ਼ਾਇਦ, ਮੈਂ ਕੋਸ਼ਿਸ਼ ਕਰਦਾ ਫਿਟਿੰਗ ਵੀ ਆਪਾਂ ਹੀ ਕਰਾਂਗੇ, ਨਹੀਂ ਫਿਟਿੰਗ ਕਰਕੇ ਦੇਖਦੇ ਹਾਂ ਆਪਾਂ ਆਪਣੇ ਦੇ ਨਾਲ ਨਾ। ਦੇਖੋ, ਤੁਹਾਨੂੰ ਦਿਖਾਉਣਾ, ਇਹਦੇ ਨਾਲ ਬਹੁਤ ਕੁਛ ਮਿਲਿਆ। ਇੱਕ ਆਹ ਦੇਖੋ, ਇੱਕ ਆਹ ਮਿਲਿਆ ਪੋਸਟਰ ਜਿਹਾ। ਇਹ ਪੋਸਟਰ ਜੇ ਹੁਣ ਜਿਵੇਂ ਕਿਸੇ ਨੂੰ ਅਗਲਾ ਕਹਿੰਦਾ ਮੈਂ ਤਾਂ ਅਨਪੜ੍ਹ ਹਾਂ ਜੀ, ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕਿਵੇਂ ਕੱਢੂ, ਇਹ 'ਤੇ ਲਿਖਿਆ ਪਿਆ ਕੰਗਣ water, beauty water, strong acidic, clean water, ਮਤਲਬ ਜਿਹੜਾ ਵੀ ਕਿੱਥੋਂ ਕਿਹੜੀ ਸੁੱਚ ਦੱਬ ਕੇ ਕੱਢਣਾ, ਇਹ ਦੱਸ ਦੂਗਾ। ਤੇ ਹੋਰ ਵੀ ਸੌਖਾ ਤਰੀਕਾ ਦੱਸਦਾ ਤੁਹਾਨੂੰ। ਆਹ ਦੇਖੋ, ਇਹਦੇ ਤੇ ਮਾਰੋ ਨਿਗਾਹ, ਇੱਥੇ ਛਾਪਿਆ ਪਿਆ ਨਾ ਨਾਲ ਹੀ, ਫੋਟੋਆਂ ਹੀ ਛਾਪੇ ਨੇ ਵੀ ਆਹ ਦੇਖੋ, ਆਹ ਕੱਪ ਜਿਹਾ ਛਾਪਿਆ ਵੀ ਚਾਹ ਵਾਲੀ ਪਾਣੀ ਇੱਥੋਂ ਨਿਕਲੂਗਾ, ਆਹ ਬੱਚੇ ਨੂੰ ਪਿਲਾਉਣ ਵਾਲਾ 7 pH ਵਾਲਾ ਪਾਣੀ ਇੱਥੋਂ ਨਿਕਲੂਗਾ, ਆਹ ਮੂੰਹ ਜਿਹਾ ਧੋਣ ਦੀ ਦਿਖਾਈ ਆ ਕੁੜੀ ਜੀ ਵੀ ਇੱਥੋਂ ਭਾਈ ਨਹਾਉਣ ਨੂਣ ਵਾਲਾ, ਆਹ ਥੱਲੇ ਲਿਖਿਆ ਸੈਨੀਟਾਈਜ਼ਰ ਵਾਲਾ ਹੱਥ, ਜਿਵੇਂ ਕਰੋਨਾ ਟਾਈਮ 'ਚ ਸੈਨੀਟਾਈਜ਼ਰ ਇੰਨਾ ਵਿਕਿਆ, ਇੰਨਾ ਵਿਕਿਆ ਕਿ ਇੰਨੀ ਬੋਤਲ ਮਹਿੰਗੀ ਕਰਤੀ, 100 ਰੁਪਏ ਤੋਂ 500 ਤੱਕ ਦੀ ਬੋਤਲ ਚਲੀ ਗਈ, ਠੀਕ ਹੈ। ਇਹ ਆਏ ਆ। ਤੇ ਹੁਣ ਕਿਹੜੀ ਫਿਟਿੰਗ ਫੂਟਿੰਗ ਦੀ ਗੱਲ ਆ ਬੱਬੂ ਵੀਰੇ, ਉਹ ਆਏ ਆ, ਤੁਹਾਨੂੰ ਦੱਸਦਾ ਮੈਂ, ਇਹ ਮੈਂ ਤੁਹਾਨੂੰ ਦਿਖਾਉਣਾ, ਇਹਦੇ ਤੇ ਇੱਕ ਬਣੀ ਹੋਈ ਆ। ਆਹ ਦੇਖੋ, ਆਹ ਬੁੱਕ ਜੀ ਆ ਨਾਲ, ਇਹਦੇ ਸਾਰਾ ਫਿਟਿੰਗ ਫੂਟਿੰਗ ਬਾਰੇ ਦੱਸਿਆ ਹੋਇਆ ਵੀ ਫਿਟਿੰਗ ਕਿਵੇਂ ਕਰਨੀ ਆ। ਕੋਸ਼ਿਸ਼ ਕਰਾਂਗੇ ਆਪਾਂ, ਕਹਿੰਦੇ ਉਹ ਫਿਟਿੰਗ ਵਾਲਾ ਮੰਗਦੇ ਪੈਸੇ ਬਾਹਲੇ ਆ, 5-6 ਹਜ਼ਾਰ ਰੁਪਏ ਮੰਗਦਾ। ਆਪ ਦੇਖੋ, ਆਪਾਂ ਇੱਥੋਂ ਆਹ ਸਾਰਾ ਫਿਟਿੰਗ ਫੂਟਿੰਗ ਬਾਰੇ ਦੱਸਿਆ ਹੋਇਆ। ਆਹ ਕਿਹੜਾ ਕੈਮਰਾ ਸੀ, ਇਹਨੂੰ ਆ ਕਹਿੰਦਾ ਡਰਾਈਵਰ ਆ ਦੇ ਆ ਸੀ ਆ ਇਹਦੇ ਨਾਲ ਦਾ। ਐ ਸਾਰਾ ਕੁਛ ਐਂ ਆਪਾਂ ਦੇਖ ਦੇਖ ਕੱਲੀ ਕੱਲੀ ਚੀਜ਼ ਆਪਾਂ ਕਰ ਲਾਂਗੇ। ਆਹ ਇੱਕ ਫੰਗ ਜਾਂ ਕੀ ਆ, ਆਹ ਪੱਤਾ ਜਾਂ ਆਹ ਦੇ ਪੱਤਾ ਜਿਹਾ, ਠੀਕ ਆ। ਇਹ ਮੈਨੂੰ ਲੱਗਦਾ ਬਰਨਾਲੇ ਦੇ ਵਿੱਚ ਬਹੁਤ ਘੱਟ ਨੇ, ਪਰ ਜਿਹੜੇ ਇਹ ਮਸ਼ੀਨ ਬਾਰੇ ਜਾਣਦੇ ਨਹੀਂ ਹੈਗੇ, ਉਹ ਇਹਦੇ ਬਾਰੇ ਗਲਤ ਹੀ ਕਹਿੰਦੇ ਨੇ। ਪਰ ਆਪਾਂ ਨੂੰ ਕੋਈ ਮਤਲਬ ਨਹੀਂ ਸੀ, ਆਪਾਂ ਪੈਸੇ ਲਾਤੇ, ਜ਼ਿੰਦਗੀ ਤੋਂ ਉੱਪਰ ਕੁਝ ਨਹੀਂ ਵੀਰੇ। ਜਦੋਂ ਬਿਮਾਰ ਹੋ ਗਏ ਉਦੋਂ ਥੋੜੀ ਪੀਣਾ, ਪਹਿਲਾਂ ਹੀ ਆਪਾਂ ਲਓ। ਜਦੋਂ ਬਿਮਾਰ ਹੋ ਗਏ ਤਾਂ ਫਿਰ ਪਾਣੀ ਪੀਣਾ ਹੀ ਪੀਣਾ ਗਾ, ਉਦੋਂ ਪਹਿਲਾਂ ਹੀ ਪੀਓ ਵੀ ਆਪਾਂ ਬਿਮਾਰ ਹੋਈਏ ਹੀ ਨਾ।
ਚਲੋ ਦੋਸਤੋ, ਬਾਕੀ ਨੂੰ ਆਪਾਂ ਫਿੱਟ ਕਰਕੇ ਦਿਖਾਵਾਂਗੇ ਵੀ ਕੀ ਚੀਜ਼ ਹੈ ਤੇ ਕੀ ਰਿਜ਼ਲਟ ਆਏ ਨੇ ਆਪਾਂ ਨੂੰ ਨਾ, ਤੁਹਾਨੂੰ ਉਹ ਵੀ ਦੱਸਾਂਗੇ ਤੇ ਇਹ ਕੰਪਨੀ ਦੀ ਆਪਾਂ ਮੰਗਾਈ ਹੈ ਇਹ। ਤੇ ਬਲੌਗ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਗਾਇਸ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਮਿਲਦੇ ਆ ਨੈਕਸਟ ਵਲੌਗ 'ਚ। ਧੰਨਵਾਦ।